ਮੇਰੇ ਵੱਲੋਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਰ ਰੋਜ਼ ਦੀ ਤਰ੍ਹਾਂ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ। ਇਸ ਗੀਤ ਵਿੱਚ ਇੱਕ ਧੀ ਆਪਣੇ ਦਿਲ ਦੇ ਵਲਵਲਿਆਂ ਨੂੰ ਪੇਸ਼ ਕਰਦੀ ਹੈ। ਇੱਕ ਪਰਦੇਸਾਂ ਵਿੱਚ ਦੂਰ ਬੈਠੀ ਧੀ ਕਿਵੇਂ ਆਪਣੇ ਮਾਪਿਆਂ ਨੂੰ ਯਾਦ ਕਰਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਗੀਤ ਪਸੰਦ ਆਊਗਾ। ਅਗਰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਸਾਵਣ ਵਰਸੇ ਮੇਘਲਾ ਕੋਈ ਨਿੱਕੜੀ ਨਿੱਕੜੀ ਪੂਰ। ਸਾਵਣ ਵਰਸੇ ਮੇਘਲਾ ਕੋਈ ਨਿੱਕੜੀ ਨਿੱਕੜੀ ਪੂਰ। ਸਈਆਂ ਗਈਆਂ ਸਭ ਪੇਕੜੇ, ਇੱਕ ਮੈਂ ਪਰਦੇਸਣ ਦੂਰ। ਸਈਆਂ ਗਈਆਂ ਸਭ ਪੇਕੜੇ, ਇੱਕ ਮੈਂ ਪਰਦੇਸਣ ਦੂਰ। ਸਾਵਣ ਵਰਸੇ ਮੇਘਲਾ ਕੋਈ ਵਰਸੇ ਮੌਲੇ ਤਾਰ। ਸਾਵਣ ਵਰਸੇ ਮੇਘਲਾ ਕੋਈ ਵਰਸੇ ਮੌਲੇ ਤਾਰ। ਸੁਖੀ ਵਸੇਂਦੇ ਮਾਪਿਓ ਵੇ ਕੋਈ ਲਵੋ ਧੀਆਂ ਦੀ ਸਾਰ। ਸੁਖੀ ਵਸੇਂਦੇ ਮਾਪਿਓ ਵੇ ਕੋਈ ਲਵੋ ਧੀਆਂ ਦੀ ਸਾਰ। ਸਾਵਣ ਵਰਸੇ ਮੇਘਲਾ ਮੇਰਾ ਭਿੱਜ ਗਿਆ ਸਾਲੂ ਲਾਲ। ਸਾਵਣ ਵਰਸੇ ਮੇਘਲਾ ਮੇਰਾ ਭਿੱਜ ਗਿਆ ਸਾਲੂ ਲਾਲ। ਵੀਰ ਮੇਰੇ ਨੂੰ ਆਖਣਾ ਕੋਈ ਪੁੱਛੇ ਭੈਣਾਂ ਦਾ ਹਾਲ। ਵੀਰ ਮੇਰੇ ਨੂੰ ਆਖਣਾ ਕੋਈ ਪੁੱਛੇ ਭੈਣਾਂ ਦਾ ਹਾਲ। ਸਾਵਣ ਵਰਸੇ ਮੇਘਲਾ ਕੋਈ ਅੰਬਰੋਂ ਵਗਦਾ ਨੀਰ। ਸਾਵਣ ਵਰਸੇ ਮੇਘਲਾ ਕੋਈ ਅੰਬਰੋਂ ਵਰੇ ਨੀਰ। ਭੈਣਾਂ ਨਸੀਬਾਂ ਵਾਲੀਆਂ ਘਰ ਆਉਣ ਜਿਨ੍ਹਾਂ ਦੇ ਵੀਰ। ਭੈਣਾਂ ਨਸੀਬਾਂ ਵਾਲੀਆਂ ਘਰ ਆਉਣ ਜਿਨ੍ਹਾਂ ਦੇ ਵੀਰ। ਸਾਵਣ ਵਰਸੇ ਮੇਘਲਾ ਕੋਈ ਬੋਲਣ ਤੋਤੇ ਮੋਰ। ਸਾਵਣ ਵਰਸੇ ਮੇਘਲਾ ਕੋਈ ਬੋਲਣ ਤੋਤੇ ਮੋਰ।
ਆਪਣੀਆਂ ਬਾਵਾਂ ਬਾਝੋਂ ਨੀ ਕੋਈ ਬਾਤ ਨਾ ਪੁੱਛਦਾ ਹੋਰ। ਆਪਣੀਆਂ ਮਾਵਾਂ ਬਾਝੋਂ ਨੀ ਕੋਈ ਬਾਤ ਨਾ ਪੁੱਛਦਾ ਹੋਰ। ਸਾਵਣ ਵਰਸੇ ਮੇਘਲਾ, ਕੋਈ ਵਗੇ ਪੁਰੇ ਦੀ ਪੌਣ। ਸਾਵਣ ਵਰਸੇ ਮੇਘਲਾ, ਕੋਈ ਵਗੇ ਪੁਰੇ ਦੀ ਪੌਣ। ਵੀਰ ਤਾਂ ਆਉਣਾ ਲੋਚਦਾ, ਮੇਰੀ ਭਾਬੋ ਨੀ ਦੇਂਦੀ ਆਉਣ। ਵੀਰ ਤਾਂ ਆਉਣਾ ਲੋਚਦਾ, ਮੇਰੀ ਭਾਬੋ ਨੀ ਓ ਦੇਂਦੀ ਆਉਣ। ਸਾਵਣ ਵਰਸੇ ਮੇਘਲਾ, ਕੋਈ ਖਿੜਦੇ ਫੁੱਲ ਹਜ਼ਾਰ। ਸਾਵਣ ਵਰਸੇ ਮੇਘਲਾ, ਕੋਈ ਖਿੜਦੇ ਫੁੱਲ ਹਜ਼ਾਰ। ਵੀਰ ਦੇ ਦਰ ਤੇ ਮੈਂ ਖੜੀ, ਮੇਰੀ ਭਾਬੋ ਨਾ ਖੋਲੇ ਬਾਰ। ਵੀਰ ਦੇ ਦਰ ਤੇ ਮੈਂ ਖੜੀ, ਮੇਰੀ ਭਾਬੋ ਨਾ ਖੋਲੇ ਬਾਰ। ਸਾਵਣ ਵਰਸੇ ਮੇਘਲਾ, ਕੋਈ ਘਣੀ ਰੁੱਖਾਂ ਦੀ ਛਾਂ। ਸਾਵਣ ਵਰਸੇ ਮੇਘਲਾ, ਕੋਈ ਘਣੀ ਰੁੱਖਾਂ ਦੀ ਛਾਂ। ਤੇਰੇ ਬਿਨਾਂ ਮੇਰੇ ਬਾਬਲਾ ਕੋਈ ਮਿਲਣੇ ਆਉਂਦਾ ਨਾ। ਤੇਰੇ ਬਿਨਾਂ ਮੇਰੇ ਬਾਬਲਾ ਕੋਈ ਮਿਲਣੇ ਆਉਂਦਾ ਨਾ। ਸੁਣ ਨੀ ਸੱਸੂ ਮੇਰੀਏ, ਤੂੰ ਪੁੱਤਰ ਨੂੰ ਸਮਝਾ। ਸੁਣ ਨੀ ਸੱਸੂ ਮੇਰੀਏ, ਤੂੰ ਪੁੱਤਰ ਨੂੰ ਸਮਝਾ। ਸਾਉਣ ਮਹੀਨਾ ਆ ਗਿਆ, ਸਾਨੂੰ ਪੇਕੇ ਦੇਵੇ ਪਹੁੰਚਾ। ਸਾਉਣ ਮਹੀਨਾ ਆ ਗਿਆ, ਸਾਨੂੰ ਪੇਕੇ ਦੇਵੇ ਪਹੁੰਚਾ। ਸੁਣ ਨੀ ਨੂੰਹੇ ਮੇਰੀਏ, ਤੈਨੂੰ ਕੀਕਣ ਦੇਵਾਂ ਪਹੁੰਚਾ। ਸੁਣ ਨੀ ਨੂੰਹੇ ਮੇਰੀਏ, ਤੈਨੂੰ ਕੀਕਣ ਦੇਵਾਂ ਪਹੁੰਚਾ। ਧੀਆਂ ਜਿਨ੍ਹਾਂ ਨੂੰ ਪਿਆਰੀਆਂ, ਉਹ ਆਪੇ ਲੈਣ ਮੰਗਾ। ਧੀਆਂ ਜਿਨ੍ਹਾਂ ਨੂੰ ਪਿਆਰੀਆਂ, ਉਹ ਆਪੇ ਲੈਣ ਮੰਗਾ।
ਸਾਵਣ ਵਰਸੇ ਮੇਘਲਾ, ਕੋਈ ਘਟਾ ਘਟੀ ਕਨਕੋਰ। ਸਾਵਣ ਵਰਸੇ ਮੇਘਲਾ, ਕੋਈ ਘਟਾ ਘਟੀ ਕਨਕੋਰ। ਪਿਆ ਵਿਛੋੜਾ ਕਹਿਰ ਦਾ, ਮੇਰਾ ਕੋਈ ਨਾ ਚੱਲਦਾ ਜ਼ੋਰ। ਹਾਏ, ਪਿਆ ਵਿਛੋੜਾ ਕਹਿਰ ਦਾ, ਮੇਰਾ ਕੋਈ ਨਾ ਚੱਲਦਾ ਜ਼ੋਰ। ਪਿਆ ਵਿਛੋੜਾ ਕਹਿਰ ਦਾ, ਮੇਰਾ ਕੋਈ ਨਾ ਚੱਲਦਾ ਜ਼ੋਰ।